ਇਲੈਕਟ੍ਰੋਨਿਕ ਸੋਸ਼ਲ ਤੇ ਬਾਕੀ ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਜਿੰਨਾ ਜਿੰਨਾ ਮੰਚਾਂ ਦੀ ਪ੍ਰਤੀਨਿਧਤਾ ਕਰਦੇ ਹੋ ਬਹੁਤ ਹੀ ਸ਼ਾਰਟ ਨੋਟਿਸ ਤੇ ਇਹਨਾਂ ਪਾਰੀਗਿੰਤੀ ਦੇ ਵਿੱਚ ਇੱਥੇ ਆ ਕੇ ਲੋਕਪੱਖੀ ਫੈਸਲੇ ਜੋ ਅੱਜ ਪੰਜਾਬ ਸਰਕਾਰ ਵੱਲੋਂ ਕੈਬਨਿਟ ਦੀ ਮੀਟਿੰਗ ਚ ਲਏ ਗਏ ਨੇ ਉਹਨਾਂ ਨੂੰ ਪੂਰੀ ਦੁਨੀਆ ਦੀਆਂ ਅੱਖਾਂ ਤੇ ਕੰਨਾਂ ਤੱਕ ਪਹੁੰਚਾਉਣ ਲਈ ਇੱਥੇ ਪਹੁੰਚੇ ਹਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਪਹਿਲਾਂ ਮੈਂ ਦੱਸ ਦਿਨਾ ਕਿ ਅੱਜ ਕੀ ਕੀ ਫੈਸਲੇ ਹੋਏ ਨੇ ਉਸ ਤੋਂ ਬਾਅਦ ਜੋ ਵੀ ਤੁਸੀਂ ਪੁੱਛਣਾ ਚਾਹੋ। ਅੱਜ ਪੰਜਾਬ ਦੇ ਵਿੱਚ ਕੈਬਨਿਟ ਜਿਹੜੀ ਹੈ ਉਹਦੀ ਮੀਟਿੰਗ ਹੋਈ ਅਹਿਮ ਮੀਟਿੰਗ ਸੀ ਬਹੁਤ ਕਿਉਂਕਿ ਕਿ ਬਜਟ ਆ ਰਿਹਾ ਹੈ ਇਸ ਕਰਕੇ ਬਹੁਤ ਸਾਰੀਆਂ ਗਰੀਆਂ ਚੀਜ਼ਾਂ ਨੇ ਉਹ ਬਜਟ ਤੋਂ ਪਹਿਲਾਂ ਦੇਖਣਾ ਕਿ ਉਸ ਕਿੰਨਾ ਬਜਟ ਰੱਖਣਾ ਹੈ ਕਿੰਨਾ ਉਹਦੇ ਵਾਸਤੇ ਅਵੇਲੇਬਿਲਿਟੀ ਹੈਗੀ ਸਭ ਕੁਝ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਰਾਸ਼ਨ ਕਾਰਡ ਜਿਹੜੇ ਲਗਭਗ 10,70,000 ਕਾਰਡ ਇਸ ਨੇ ਜਿਹੜੇ ਕੱਟੇ ਗਏ ਸੀ ਕਿ ਕਾਰਡ ਕੱਟ ਗਏ ਜੀ ਉਹਦਾ ਕੋਈ ਕਰਟੇਰੀਆ ਨਹੀਂ ਰੱਖਿਆ ਤੇ ਕਾਰਡ ਕੱਟੇ ਗਏ 10,70,000 ਤਾਂ ਉਹਨਾਂ ਸਾਰੇ ਕਾਰਡਾਂ ਨੂੰ ਬਹਾਲ ਕਰਨ ਦਾ ਫੈਸਲਾ ਕੈਬਨਿਟ ਨੇ ਕੀਤਾ ਪੰਜਾਬ ਸਰਕਾਰ ਨੇ ਕੀਤਾ ਕਿਉਂਕਿ ਸਾਡੇ ਕੋਲ ਪਹਿਲਾਂ ਹੀ ਡਾਟਾ ਹੈਗਾ ਉਹਦਾ ਅਗਸਤ 2022 ਤੱਕ ਕਾਰਡ ਜਿਹੜੇ ਹੈਗੇ ਸੀਏ ਤਾਂ ਉਹਨਾਂ ਦਾ ਡਾਟਾ ਹੈਗਾ ਇਸ ਕਰਕੇ ਜਦੋਂ ਹੁਣ ਅਸੀਂ ਡੋਰ ਟੂ ਡੋਰ ਜਾਂ ਡੋਰ ਸਟੈਪ ਡਿਲੀਵਰੀ ਜਿਹੜੀ ਹੈ ਰਾਸ਼ਨ ਕਾਰਡ ਦੀ ਕਰ ਰਹੇ ਹਾਂ ਕਿ ਘਰਾਂ ਦੇ ਵਿੱਚ ਰਾਸ਼ਨ ਪਹੁੰਚੂਗਾ ਤਾਂ ਸਾਡੇ ਕੋਲ ਡਾਟਾ ਹੈਗਾ ਜਿਨ੍ਹਾਂ ਕੋਲ ਕਾਰਡ ਨਹੀਂ ਵੀ ਹੈਗੇ ਅਜੇ ਹਾਰਡ ਕਾਪੀ ਕਾਰਡ ਵੀ ਨਹੀਂ ਹੈਗੀ ਪਰ ਉਹਨੂੰ ਕਾਰਡ ਮਿਲੂ ਉਹਨਾਂ ਨੂੰ ਪੁਰਾਣਾ ਕਾਰਡ ਹੈਗਾ ਉਹਨਾਂ ਦਾ ਨਾਮ ਸੀਗਾ 10 ਲੱਖ 77000 ਦੇ ਵਿੱਚ ਤਾਂ ਉਹਨਾਂ ਦੇ ਘਰੇ ਰਾਸ਼ਨ ਪਹੁੰਚੂਗਾ 10 ਲੱਖ 70000 ਜਿਹੜੇ ਰਾਸ਼ਨ ਦੇ ਕਾਰਡ ਸੀਗੇ ਕੱਟ ਦਿੱਤੇ ਗਏ ਸੀਗੇ ਉਹਨਾਂ ਨੂੰ ਤੁਰੰਤ ਬਹਾਲ ਕਰਨ ਦਾ ਫੈਸਲਾ ਕੀਤਾ ਗਿਆ ਜਦੋਂ ਹੀ ਅਗਲਾ ਰਾਸ਼ਨ ਜਿਹੜਾ ਅਗਲੇ ਮਹੀਨੇ ਦਾ ਰਾਸ਼ਨ ਜਿਹੜਾ ਮਿਲੂਗਾ ਉਹ ਲੇਜੋਨਾਂ ਕਾਰਡਾਂ ਨੂੰ ਵੀ ਉਹਨਾਂ ਕਾਰਡ ਹੋਲਡਰਾਂ ਨੂੰ ਵੀ ਰਾਸ਼ਨ ਮਿਲੂਗਾ ਜਿਨ੍ਹਾਂ ਦੇ ਕਾਰਡ ਕੱਟੇ ਗਏ ਸੀ ਅ ਅਧਿਆਪਕਾਂ ਦੀ ਬਦਲੀ ਨੂੰ ਸੌਖਾ ਕੀਤਾ ਗਿਆ ਬੜਾ ਵੱਡਾ ਇਸ਼ੂ ਬਣ ਜਾਂਦਾ ਇਹ ਸੋ ਸਭ ਤੋਂ ਪਹਿਲਾਂ ਤਾਂ ਇਹ ਕੀਤਾ ਗਿਆ ਕਿ ਜ਼ਿਲ੍ਹਿਆਂ ਦੀ ਬਦਲੀ ਆਪਸ ਚ ਜ਼ਿਲ੍ਹੇ ਚ ਆ ਜਾਣ ਫਿਰ ਜ਼ਿਲੇ ਤੋਂ ਜੇ ਉਹ ਆਪਣੇ ਏਰੀਏ ਚ ਜਾਣਾ ਚਾਹੁੰਦੇ ਨੇ ਉੱਥੇ ਆ ਜਾਣ ਫਿਰ ਜੇ ਕੋਈ ਮਿਊਚੁਅਲ ਹੈ ਕਿ ਕੁਈ ਐਸਾ ਹੈਗਾ ਟੀਚਰ ਜਿਹੜਾ ਉਹ ਆਪਣੇ ਘਰ ਦੇ ਨੇੜੇ ਜਾਣਾ ਚਾਹੁੰਦਾ ਜਿਹੜਾ ਉੱਥੇ ਹੈ ਉਹ ਆਪਣੇ ਘਰ ਦੇ ਨੇੜੇ ਉੱਥੇ ਹੀ ਆਉਣਾ ਚਾਹੁੰਦਾ ਸੋ ਸੌਖਾ ਕੀਤਾ ਜਾਊਗਾ ਬਹੁਤ ਸੌਖਾ ਕੀਤਾ ਜਾਊ ਤਾਂ ਕਿ ਉਹਨਾਂ ਨੂੰ ਜਿਹੜਾ ਪੜ੍ਹਾਈ ਵਾਲੇ ਕੰਮਾਂ 'ਚ ਜ਼ਿਆਦਾ ਟਾਈਮ ਮਿਲੇ ਨਾ ਕਿ ਕੋਈ ਬਦਲੀਆਂ ਦੇ ਚੱਕਰ ਜਾਂ ਕੋਈ ਹੋਰ ਉਹਨਾਂ ਨੂੰ ਅਟਲੇ ਪੈਣ ਦਫ਼ਤਰਾਂ ਦੇ ਸੋ ਪੰਜਾਬ ਦੇ ਵਿੱਚ ਸਰਕਾਰੀ ਵਿਭਾਗਾਂ ਨੇ ਜਿਹੜੀਆਂ ਬਦਲੀਆਂ ਨੇ ਉਹਨਾਂ ਦਾ ਬਹੁਤ ਜਿਹੜਾ ਪ੍ਰੋਸੈਸ ਸੌਖਾ ਕੀਤਾ ਗਿਆ ਇਦੇ ਵਿੱਚ ਇਹ ਵੀ ਹੈ ਕਿ ਜੇ ਫਰਜ ਕਰੋ ਕੋਈ ਬਹੁਤ ਹੀ ਗੰਭੀਰ ਬਿਮਾਰੀ ਦਾ ਕੋਈ ਅਧਿਆਪਕ ਜਾਂ ਅਧਿਆਪਕ ਦਾ ਕੋਈ ਪਰਿਵਾਰ ਸ਼ਿਕਾਰ ਹੈ ਤੇ ਕੇਅਰ ਕਰਨੀ ਪੈ ਰਹੀ ਹੈ ਤਾਂ ਉਹਦੇ ਵਾਸਤੇ ਇਹ ਨਹੀਂ ਹੈਗਾ ਕਿ ਸਿਰਫ ਇੱਕ ਮਹੀਨੇ ਵਾਸਤੇ ਪੋਰਟਲ ਖੁੱਲੂਗਾ ਜੀ ਉਦੋਂ ਹੀ ਬਦਲੀਆਂ ਕਰਾ ਸਕਦੇ ਹੋ ਉਹਦੇ ਵਾਸਤੇ ਸਾਰਾ ਸਾਲ ਲੋਕ ਕਦੇ ਵੀ ਐਪਲੀਕੇਸ਼ਨ ਦੇ ਕੇ ਉਹ ਫਰਜ ਕਰ ਲੋ ਕਿਸੇ ਦੇ ਰੱਬ ਨਾ ਕਰੇ ਕਿਸੇ ਪਰਿਵਾਰ 'ਚ ਕੋਈ ਕੈਂਸਰ ਵਰਗੀ ਬਹੁਤ ਗੰਭੀਰ ਬਿਮਾਰੀ ਹੈ ਤੇ ਜਿਹੜਾ ਅਧਿਆਪਕ ਹੈ ਉਹਨੂੰ ਕੇਅਰ ਕਰਨੀ ਪੈਂਦੀ ਆਪਣੇ ਪੇਰੈਂਟਸ ਦੀ ਜੇ ਤਾਂ ਉਹ ਕਦੇ ਵੀ ਐਪਲੀਕੇਸ਼ਨ ਦੇ ਕੇ ਤੇ ਉਹਦਾ ਜਿਹੜਾ ਡਾਕੂਮੈਂਟ ਵਗੈਰਾ ਦੇ ਕੇ ਉਹ ਬਦਲੀ ਆਪਣੇ ਨੇੜੇ ਤੇੜੇ ਦੇ ਸਕੂਲ ਦੀ ਕਰਵਾ ਸਕਦਾ ਤਾਂ ਕਿ ਉਹਨੂੰ ਜ਼ਿਆਦਾ ਸਮਾਂ ਆਪਣੇ ਪਰਿਵਾਰ ਦੀ ਕੇਅਰ ਵਾਸਤੇ ਆਪਣੇ ਜਿਹੜੇ ਪਰਿਵਾਰ ਦੀ ਕੇਅਰ ਵਾਸਤੇ ਉਹਨੂੰ ਟਾਈਮ ਜ਼ਿਆਦਾ ਮਿਲ ਸਕੇ 15 ਹੋਰ ਸ਼ਹਿਰਾਂ ਦੇ ਵਿੱਚ ਸੀਐਮ ਯੋਗਸ਼ਾਲਾ ਸ਼ੁਰੂ ਹੋਣੀ ਹੈ ਤੇ ਉਹਦੇ ਵਾਸਤੇ ਸਟਾਫ ਵੀ ਰੱਖਣਾ ਹੈ ਯੋਗਾ ਟੀਚਰ ਉਹਨਾਂ ਦਾ ਅਸਿਸਟੈਂਟ ਸਟਾਫ ਸਾਰਾ ਉਹ ਰੱਖਿਆ ਜਾਊਗਾ ਬਹੁਤ ਜ਼ਿਆਦਾ ਵੱਡਾ ਜਿਹੜਾ ਹੰਗਾਰਾ ਯੋਗਸ਼ਾਲਾ ਨੂੰ ਮਿਲ ਰਿਹਾ ਤੇ ਹਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਪਾਰਕਾਂ ਦੇ ਵਿੱਚ ਯੋਗਾ ਕੈਂਪ ਲੱਗ ਰਹੇ ਨੇ ਤੇ ਲੋਕੀ ਫਾਇਦਾ ਉਠਾ ਰਹੇ ਨੇ ਇਸ ਵਿਧੀ ਦਾ ਸੋ 15 ਸ਼ਹਿਰ ਹੋਰ ਜਿਹੜੇ ਨੇ ਉਨ੍ਹਾਂ ਦੇ ਵਿੱਚ ਯੋਗਸ਼ਾਲਾ ਖੁੱਲਣ ਗਿਆ ਦੇ ਨਾਲ ਯੋਗਸ਼ਾਲਾ ਦੇ ਨਾਲ ਸੰਬੰਧਤ ਉਹਨਾਂ ਦੇ ਯੋਗਾ ਦੇ ਟੀਚਰ ਜਾਂ ਅਸਿਸਟੈਂਟ ਸਟਾਫ ਜਾਂ ਉਹਨਾਂ ਦੇ ਨਾਲ ਜੋ ਕਿੱਟ ਵਗੈਰਾ ਮਿਲਦੀ ਹੈ ਉਹ ਸਾਰੀ ਇੱਕ ਬੜਾ ਅਹਿਮ ਫੈਸਲਾ ਹੋਰ ਕੀਤਾ ਗਿਆ ਜੋ ਸਾਬਕਾ ਫੌਜੀ ਨੇ ਉਹਨਾਂ ਦੀਆਂ ਜਿਹੜੀਆਂ ਜਿਹੜੇ ਸ਼ਹੀਦ ਹੋ ਗਏ ਜਾਂ ਫਿਰ ਜਿਹੜੇ ਮੌਤ ਹੋ ਗਈ ਉਹਨਾਂ ਦੀ ਵਿਧਵਾਵਾਂ ਜਿਹੜੀਆਂ ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ ਉਹਨਾਂ ਨੂੰ 6000 ਰੁਪਿਆ ਪੈਨਸ਼ਨ ਮਿਲਦੀ ਸੀ ਜਿਸ ਨੂੰ ਵਧਾ ਕੇ 10000 ਰੁਪਿਆ ਕਰ ਦਿੱਤਾ ਗਿਆ। ਇਹ ਕਿਉਂਕਿ ਮਹਿੰਗਾਈ ਦੇ ਜ਼ਮਾਨੇ 'ਚ ਉਹ ਆਪਣੇ ਘਟੂ ਘਟ ਜਿਨ੍ਹਾਂ ਨੇ ਬੇਸ਼ਲੀ ਸ਼ਹੀਦੀਆਂ ਦਿੱਤੀਆਂ ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਰੋਜ਼ੀ ਰੋਟੀ ਤੋਂ ਤਾਂ ਘਟੂ ਘਟ ਮੋਤਾਜ ਨਾ ਹੋਣ ਸੋ 6000 ਤੋਂ ਵਧਾ ਕੇ 10000 ਰੁਪਿਆ ਸਾਬਕਾ ਫੌਜੀਾਂ ਦੀ ਵਿਧਵਾਵਾਂ ਦੀ ਪੈਨਸ਼ਨ ਕਰ ਦਿੱਤੀ। ਇੱਕ ਦਿੱਲੀ ਦੇ ਵਿੱਚ ਬੜੀ ਕਾਮਯਾਬ ਸਕੀਮ ਚੱਲ ਰਹੀ ਹੈ ਅਰਵਿੰਦ ਕੇਜਰੀਵਾਲ ਜੀ ਨੇ ਉਹ ਸਕੀਮ ਜਿਹੜੀ ਚਲਾਈ ਸੀ ਦੇਸ਼ ਦੇ ਵਿੱਚ ਦਿੱਲੀ ਜੀ ਚੱਲ ਰਹੀ ਹੈ ਤੇ ਹੁਣ ਅਸੀਂ ਦੂਸਰਾ ਸੂਬਾ ਹੋਵਾਂਗੇ ਫਰਿਸ਼ਤੇ ਸਕੀਮ ਹੈ ਫਰਿਸ਼ਤੇ ਚ ਕੀ ਹੈ ਕੋਈ ਐਕਸੀਡੈਂਟ ਹੋ ਜਾਏ ਕੋਈ ਵੀ ਬੰਦਾ ਐਕਸੀਡੈਂਟ ਵਾਲੇ ਕੋਈ ਜ਼ਖਮੀ ਨੂੰ ਨੇੜੇ ਦੇ ਜਿਹੜੇ ਮਰਜੀ ਪ੍ਰਾਈਵੇਟ ਹਸਪੀਟਲ ਚ ਅਸੀਂ ਇੰਪੈਨਲ ਕਰਾਂਗੇ ਸਾਰੇ ਹਸਪਤਾਲ ਨਾਲ ਨਾਲ ਇੰਪੈਨਲ ਉਹਨਾਂ ਨੂੰ ਇੰਪੈਨਲ ਕਰਾਂਗੇ ਕਿ ਉਹਦੇ ਵਿੱਚ ਪਹੁੰਚਾ ਦੇ ਉਹਦੇ ਵਿੱਚ ਪਹੁੰਚਾ ਦੇ ਤਾਂ ਸਾਰਾ ਇਲਾਜ ਵੀ ਫਰੀ ਹੋਊਗਾ जख्मी ਦਾ ਪਲੱਸ ਜੇ ਉਹਦਾ ਨਾਮ ਦੱਸੂਗਾ ਜਦੋਂ ਉਹ ਫਰਿਸ਼ਤੇ ਸਕੀਮ ਚ ਕਿਉਂਕਿ ਉਹ ਤਾਂ ਫਰਿਸ਼ਤਾ ਹੀ ਬਣ ਕੇ ਆਇਆ ਹੋਊਗਾ ਨਾ ਫਿਰ ਕਿ ਮੌਤ ਤੋਂ ਬਚਾ ਲਿਆ ਤਾਂ ਉਹਨੂੰ ਵੀ ਇਨਾਮ ਦੇਣ ਦਾ ਜਿਹੜਾ ਪ੍ਰੋਸੈਸ ਹੈ ਪੰਜਾਬ ਚ ਵੀ ਸ਼ੁਰੂ ਕਰਾਂਗੇ ਇਹਨੂੰ ਮੈਂ ਜੋੜੂਗਾ 27 ਜਨਵਰੀ ਨੂੰ ਜੋ ਐਸਐਸਐਫ ਲਾਂਚ ਕਰ ਰਹੇ ਹਾਂ ਅਸੀਂ ਸੜਕ ਸੁਰੱਖਿਆ ਫੋਰਸ ਉਹ ਵੀ ਫਰਿਸ਼ਤਾ ਹੀ ਨੇ 27 ਜਨਵਰੀ ਨੂੰ ਪੀਪੀ ਦੇ ਗਰਾਊਂਡ ਦੇ ਵਿੱਚ ਸੜਕ ਸੁਰੱਖਿਆ ਫੋਰਸ ਪੰਜਾਬ ਦੇਸ਼ ਦਾ ਪਹਿਲਾ ਸੁਭਾ ਹੋਊਗਾ ਜਿਹਦੇ ਕੋਲੇ ਸੜਕਾਂ ਲਈ ਅਲੱਗ ਪਰਸ ਹੋਊਗੀ ਅਲੱਗ ਉਹਦੀ ਯੂਨੀਫਾਰਮ ਹੋਊਗੀ ਔਰ ਅਲੱਗ ਗਨਦੀਆਂ ਗੱਡੀਆਂ ਹੋਣਗੀਆਂ ਟੋਇਟਾ ਹਿਲਿਕਸ ਗੱਡੀਆਂ ਨੇ ਬਹੁਤ ਪਾਵਰਫੁੱਲ ਗੱਡੀਆਂ ਨੇ ਦੁਬਈ ਦੀ ਪਰਸ ਕੋਲੇ ਗੱਡੀਆਂ ਨੇ ਸੋ ਉਹਨਾਂ ਗੱਡੀਆਂ ਦੇ ਵਿੱਚ ਗੈਸ ਕਟਰ ਆਰੀ ਦਾ ਬਲੇਡ ਸਟੇਟ ਦਾ ਸਮਾਨ ਟੋਚਨ ਟਰੱਕ ਖਰਾਬ ਹੋ ਗਿਆ ਕੋਈ ਵਹੀਕਲ ਖਰਾਬ ਹੋ ਕੇ ਖੜ ਗਿਆ ਉਹਨੂੰ ਪਾਸੇ ਕਰਨਾ ਆਪਾਂ ਪਿਛਲੇ ਦਿਨੀ ਪਿਛਲੇ ਕੁਝ ਦਿਨਾਂ ਚ ਤੁਹਾਡੇ ਕੈਮਰਾ ਰਹੀਂ ਕਲ ਮਾਰੇ ਤੁਸੀਂ ਵੀ ਲਿਖਿਆ ਹੋਊਗਾ ਬਹੁਤ ਸਾਰੇ ਸੜਕੀ ਹਾਦਸੇ ਹੋਏ ਨੇ ਜਿਹੜੇ ਖੜੀ ਹੋਏ ਖੜੇ ਟਰੱਕ 'ਚ ਗੱਡੀ ਵੜ ਗਈ ਖੜੇ ਟਰੱਕ ਜੀਵਨ ਪੀਪੀ ਦੀ ਫੋਰਸ ਜਾ ਰਹੀ ਸੀ ਚਾਰ ਸਾਡੇ ਮੁਲਾਜ਼ਮ ਸ਼ਹੀਦ ਹੋਏ ਤੇ ਖੜੇ ਹੋ ਟੱਕ ਜੁਰ ਤੋ ਇਹ ਘਟਨਾਵਾਂ ਨਹੀਂ ਹੋਣਗੀਆਂ ਤਾਂ ਇਸੇ ਕਰਕੇ ਟ੍ਰੇਨਿੰਗ ਜਿਹੜੀ ਉਹਨਾਂ ਦੀ ਕੰਪਲੀਟ ਹੋ ਚੁੱਕੀ ਹੈ ਕਪੂਰਥਲੇ ਉਹਨਾਂ ਦੀ ਟ੍ਰੇਨਿੰਗ ਹੋਈ ਹੈ ਤੇ ਐਸਐਸਐਫ ਜਿਹੜੀ ਹੈ ਉਹ ਫਰਿਸ਼ਤੇ ਤੇ ਐਸਐਸਐਫ ਕੱਟੇ ਤੇ ਐਸਐਸਐਫ ਜਿਹੜੀ ਹੈ ਉਹ ਉਹਦੀ ਉਹਦੀ ਗੱਡੀ ਦੇ ਵਿੱਚ ਵੀ ਇੱਕ ਸਿਸਟਮ ਹੈ ਉਹ ਜਾਂ ਹੋਊਗਾ ਕਿ ਉਹ ਨੀਅਰੈਸਟ ਟ੍ਰੋਮਾ ਸੈਂਟਰ ਜਾਂ ਨੀਅਰੈਸਟ ਹਸਪੀਟਲ ਜੋ ਸਭ ਤੋਂ ਨੇੜੇ ਹੈ فرض ਕਰ ਲੋ ਕੋਈ ਐਕਸੀਡੈਂਟ ਹੋ ਗਿਆ ਤਾਂ ਹੋ ਸਕਦਾ 2 ਕਿਲੋਮੀਟਰ ਪਿੱਛੇ ਹੀ ਜਾਣਾ ਪਵੇ ਕਿ ਪਿੱਛੇ ਵਾਲਾ ਅਸਤਲ ਨੇੜੇ ਆ ਜੀ ਗਾਹਾਂ ਵਾਲਾ 10 ਕਿਲੋਮੀਟਰ ਤੇ ਪਿੱਛੇ ਵਾਲੇ 2 ਕਿਲੋਮੀਟਰ ਤੇ ਉਹ ਲੈ ਕੇ ਜਾਣਾ ਉਹ ਸਾਰਾ ਸਿਸਟਮ ਉਹਨਾਂ ਨੇ ਗੱਡੀਆਂ ਚਾਊਗਾ ਇਹ 27 ਤਰੀਕ ਨੂੰ ਅਸੀਂ ਲਾਂਚ ਕਰਾਂਗੇ ਉਸ ਤੋਂ ਬਾਅਦ ਤੁਸੀਂ ਕਿਸੇ ਗੱਡੀ 'ਚ ਬਹਿ ਕੇ ਆਪਣਾ ਕੋਈ ਡਾਕੂਮੈਂਟਰੀ ਟਾਈਪ ਕੋਈ ਪ੍ਰੋਗਰਾਮ ਕਰਨਾ ਹੈ ਤਾਂ ਕਰ ਸਕਦੇ ਹਾਂ ਐਸਐਸਐਫ ਇਸ ਤਾਂ ਚੱਲਦੀ ਹੈ ਔਰ ਹਰ 3 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੋਊਗੀ ਹਰ 3 ਕਿਲੋਮੀਟਰ ਬਾਅਦ ਇੱਕ ਇੰਟਰਸੈਪਟਰ ਗੱਡੀ ਵੀ ਖੜੀ ਹੋਊਗੀ ਜਿਹੜੀ ਕਿ ਸਾਰਾ ਕੁਝ ਨੋਟ ਕਰੀ ਜਾਂਦੀ ਹੋਊਗੀ ਕਿ ਅੱਗੋਂ ਦੀ ਗੱਡੀ ਲੱਗੇ ਜੇ ਕੋਈ ਓਵਰ ਸਪੀਡ ਹੈ ਤਾਂ ਉਹ ਦੱਸ ਦੇਣਗੇ ਕਿ ਆਹ ਨੰਬਰ ਗੱਡੀ ਓਵਰ ਸਪੀਡ ਆ ਰਹੀ ਹੈ ਅੱਗੇ ਉਸ ਗੱਡੀ ਨੂੰ ਰੋਕਿਆ ਜਾ ਸਕਦਾ ਸੜਕੀ ਹਾਸੇ ਘਟਾਉਣ ਦਾ ਸਭ ਤੋਂ ਵਧੀਆ ਸਾਧਨ ਹੈ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਧ ਦੇਸ਼ 'ਚ ਸਭ ਤੋਂ ਵੱਧ ਮੌਤਾਂ ਪਰ ਡੇ ਪੰਜਾਬ 'ਚ ਹੋ ਰਹੀਆਂ ਨੇ ਲਗਭਗ 16 ਤੋਂ 18 ਜਾਨੀ ਕਿ ਜੇ ਇਹਨੂੰ ਮਹੀਨੇ ਤੇ ਸਾਲਾਂ 'ਚ ਗੁਣਾ ਕਰ ਲਈਏ ਤਾਂ ਇੱਕ ਸਾਲ 'ਚ 6000 ਤੋਂ ਵੱਧ ਬੰਦਾ ਜੀ ਅਸੀਂ 50% ਵੀ ਹਾਦਸੇ ਘਟਾ ਲੇ ਸਪੀਡ ਕੰਟਰੋਲ ਕਰ ਲਈ ਖੜੇ ਹੋਏ ਬਾਨ ਜਿਹੜੇ ਸੜਕਾਂ ਦੇ ਖਰਾਬ ਨੇ ਉਹਨਾਂ ਨੂੰ ਇਧਰ ਤੋਂ ਸਾਈਡ ਤੇ ਕਰ ਲਿਆ ਟਾਈਮ ਤੇ ਮੈਡੀਕਲ ਸਹੂਲਤ ਮਿਲ ਗਈ ਜੇ 50% ਵੀ ਕਲ ਸਮਝੋ 3000 ਬੰਦੇ ਦੀ ਜਾਨ ਬਚਾ ਸਕਦੇ ਜੋ ਅਜਾਈ ਜਾਂਦੀ ਹੈ ਤੇ ਇਹ ਸਾਡਾ ਇਹ ਅਸੀਂ ਪਰ ਪਰਮੰਤ ਦਿਆ ਕਰਾਂਗੇ ਡਾਟਾ ਸਫਾਈ ਤਰੀਕ ਨੂੰ ਐਸਐਸਐਫ ਲਾਂਚ ਹੋ ਰਹੀ ਹੈ ਤਾਂ 1 ਫਰਵਰੀ ਤੋਂ ਪੂਰੀ ਸੜਕਾਂ ਤੇ ਆ ਜਾਣਗੇ 1 ਫਰਵਰੀ ਤੋਂ 29 ਫਰਵਰੀ ਕਿਉਂਕਿ ਇਸ ਵਾਰ ਲੀਪ ਦਾ ਸਾਲ ਹੈ ਫਰਵਰੀ 29 ਹੈ 1 ਤੋਂ 29 ਤੱਕ ਦਾ ਜੋ ਡਾਟਾ ਪਿਛਲੇ ਸਾਲ ਦਾ ਸੀ ਉਹ ਅਸੀਂ ਕੰਪੇਅਰ ਕਰਾਂਗੇ ਫਿਰ 1 ਮਾਰਚ ਤੋਂ 31 ਮਾਰਚ ਤੱਕ ਦਾ ਜੋ ਪਿਛਲੇ ਸਾਲ ਦਾ ਸੀ ਉਹ ਤੋਂ ਪਿਛਲੇ ਸਾਲ ਅਸੀਂ ਇਸ ਤਰ੍ਹਾਂ ਕਰਕੇ ਆਪਣੇ ਟਾਰਗੇਟ ਛੋਟੇ ਛੋਟੇ ਰੱਖ ਕੇ ਉਹਨੂੰ ਘਟਾਵਾਂਗੇ ਮੌਤਾਂ ਨੂੰ ਘਟਾਵਾਂਗੇ ਐਕਸੀਡੈਂਟ ਆਣ ਦਾ ਜਿਹੜਾ ਕਾਰਨ ਨੇ ਉਹਨਾਂ ਨੂੰ ਘਟਾਵਾਂਗੇ ਸੋ ਇਹ ਅੱਜ ਫੈਸਲਾ ਕੀਤਾ ਗਿਆ ਕਿ ਫਰਿਸ਼ਤੇ ਪੀਐਸਐਸਫ ਇਕੱਠੀ ਲਾਂਚ ਕਰਾਂਗੇ ਤੇ ਬਾਕੀ ਕੈਬਨਿਟ ਦੇ ਵਿੱਚ ਪੀਪੀਐਸਸੀ ਦੇ ਚੇਅਰਮੈਨ ਦੇ ਤੌਰ ਤੇ ਆ ਰਿਟਾਇਰਡ ਆਈਪੀਐਸ ਸਰ ਜਤਿੰਦਰ ਆਲਖ ਜੀ ਉਹਨਾਂ ਦਾ ਨਾਮ ਅਸੀਂ ਰਿਕਮੈਂਡ ਕੀਤਾ ਬੜੇ ਕਾਬਲ ਨੇਕ ਦਿਲ ਇਮਾਨਦਾਰ ਅਫਸਰ ਨੇ ਔਰ ਇਸ ਅਹੁਦੇ ਤੇ ਇਮਾਨਦਾਰ ਅਫਸਰ ਹੋਣ ਤਾਂ ਨੌਕਰੀਆਂ ਫਿਰ ਅੱਗੇ ਇਮਾਨਦਾਰਾਂ ਨੂੰ ਮਿਲਣਗੀਆਂ ਪੀਪੀਐਸਸੀ ਦੇ ਚੇਅਰਮੈਨ ਦਾ ਅਹੁਦਾ ਤੁਸੀਂ ਦੇਖਿਆ ਹੋਊਗਾ ਕਿ ਕਿਸ ਤਰ੍ਹਾਂ ਦੇ ਬੰਦਿਆਂ ਨਾਲ ਜੁੜਿਆ ਰਿਹਾ ਹੈ ਸੋ ਇਹ ਬਹੁਤ ਕੰਡਿਆਂ ਵਾਲਾ ਤਾਜ ਹੈ ਸੋ ਇੱਥੇ ਕੋਈ ਕਿਸੇ ਨੂੰ ਵੀ ਬਿਠਾਉਣਾ ਬਹੁਤ ਤਿਲਕਣ ਬਾਜੀ ਵਾਲਾ ਕੰਮ ਹੈ ਸੋ ਗੁਮਾਨੀਏ ਮਨ ਜੋ ਗਵਰਨਰ ਸਾਹਿਬ ਨੂੰ ਅਸੀਂ ਇਹ ਫਾਈਲ ਜਿਹੜੀ ਹੈ ਕੈਬਨਿਟ ਦੇ ਵਿੱਚੋਂ ਮਨਜ਼ੂਰ ਕਰਾ ਕੇ ਅਸੀਂ ਭੇਜੀਏ ਤੇ ਇਹ ਜਿਹੜੇ ਫੈਸਲੇ ਹੋਏ ਨੇ ਬਾਕੀ ਸਕੂਲ ਆਫ ਐਮੀਨੈਂਸਰ ਇਕ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਅਰਨੀਵਾਲਾ ਉੱਥੇ ਕੋਈ ਖੰਡਰ ਬਣਿਆ ਪਿਆ ਕੋਈ ਹੈ ਨਹੀਂ ਐਡਮਿਸ਼ਨ ਉਸ ਬਿਲਡਿੰਗ ਨੂੰ ਅਸੀਂ ਸਕੂਲ ਆਫ ਐਮੀਨੈਂਸਰ ਬਦਲਣ ਦਾ ਜਿਹੜਾ ਏਜੰਡਾ ਲੈ ਕੇ ਆਏ ਹਾਂ ਅਰਨੀਵਾਲਾ ਫਾਜ਼ਿਲਕਾ ਚ ਫਾਜ਼ਿਲਕਾ ਚ ਸੋ ਬਾਕੀ ਜਿਹੜੇ ਜੋ ਵੀ ਕੈਬਨਟ ਦੇ ਵਿੱਚ ਕੁਝ ਕੈਦੀਆਂ ਨਹੀਂ ਆਉਂਦੀਆਂ ਹਰ ਸਾਰ ਕੈਬਨਟ ਦੇ ਵਿੱਚ ਸਾਡਾ ਇਹ ਕ੍ਰਾਈਟੇਰੀਆ ਕਿ ਕੋਈ ਕੋਈ ਇਸ ਤਰ੍ਹਾਂ ਦਾ ਹਿਨਿਸ ਕ੍ਰਾਈਮ ਨਾ ਹੋਵੇ ਕਿ ਅਸੀਂ ਸਜ਼ਾ ਮਾਫ ਕਰੀਏ ਪਰ ਕਈ ਕਈ ਵਾਰੀ ਸਾਨੂੰ ਪੁਲਿਸ ਤੋਂ ਰਿਪੋਰਟਾਂ ਜੁੜੀਆਂ ਆ ਚੁੱਕੀਆਂ ਨੇ ਨਾ ਛੇ ਇੱਕ ਅਦਾ ਕੈਦੀ ਲਗਭਗ ਉਸ ਕਟੇਰੇ ਚ ਆ ਜਾਂਦਾ ਕਿ ਛੱਡ ਸਕਦੇ ਹਾਂ ਕਿਉਂਕਿ ਪੂਰੀ ਕਰ ਲਈ ਸਜ਼ਾ ਵੀ ਪੂਰੀ ਕਰ ਲਈ ਤੇ ਉਸ ਨੀਤੀ ਦੇ ਦਿਨ ਗੁਰਮਖੀ ਸਾਨੂੰ ਪੇਜ ਨਾ ਹੁੰਦਾ ਕਮੈਂਟ ਦੇ ਵਿੱਚ ਬਾਕੀ ਹੁਣ ਅ ਤੁਸੀਂ ਕਿਹਨੇ ਕੀ ਨੂੰ ਕੀ ਕਿਹਾ ਕੱਲ ਮੈਂਨੇ ਮੈਂ ਐ ਕਿਉਂ ਨਹੀਂ ਕਿਹਾ ਤਾਂ ਪਰਸੋਂ ਨੇ ਹੈ ਕਹਤਾ ਜੇ ਤੁਸੀਂ ਕੱਲ ਐ ਕਹਿੰਦੇ ਤਾਂ ਫਿਰ ਅੱਜ ਹੋ ਐ ਕਿਉਂ ਕਹਿ ਰਿਹਾ ਤੁਹਾਡੇ ਸਵਾਲਾਂ ਦੀ ਵਾਰੀ ਹੈ हां हां देखो ना आगे ना पहले एਦੇ ਚੋ ਕੋਈ ਨਹੀਂ ਪੁੱਛਣਗੇ ਵੀ 10 ਲੱਖ ਕਾਰਡ ਜਿਹੜੇ ਕੱਟੇ ਗਏ ਨੇ ਉਹਨੂੰ ਕਦੋਂ ਤੋ ਮਿਲਣ ਲੱਗ ਜੁਨਾ ਬੰਗਾਲ ਚ ਮਮਤਾ ਮੈਨਰਜੀ ਨੇ ਕਹਿਤਾ ਫਿਰ ਤੁਸੀਂ ਕੀ ਕਹੋਗੇ ਹੁਣ ਕਿੰਨੀ ਵਾਰ ਕਹਿਲਾਹੋਗੇ ਮੇਰੇ ਸੇ ਇਹ ਦੇਸ਼ ਮੇਂ ਦੇਸ਼ ਮੇਂ ਪੰਜਾਬ ਬਨੇਗਾ ਹੀਰੋ دو ہزار چوبیس میں لوک سبھا چناؤ میں آم آدمی پارٹی کے پکش میں تیرہ جیرو دیکھو یہ تو ان کا کام ہے یہ ممتا نہیں نہیں کوئی بات نہیں وہ ہو سکتا ہے کوئی ان کے ساتھ بات چیت چل رہی ہو اس لیول پہ لیکن پنجاب میں ہم ایسا نہیں کرنے والے پنجاب میں کانگریس سے مرکز ہو हां चा 26 ਜਨਵਰੀ ਨੇ ਚਾਕੀਆਂ ਪਹੁੰਚ ਗਈਆਂ ਜੀ ਲੁਧਿਆਣਾ ਪਹੁੰਚ ਗਿਆ 26 ਜਨਵਰੀ ਦੀਆਂ ਜਿਹੜੀਆਂ ਚਾਕੀਆਂ ਨੇ ਬਕਾਇਦਾ ਨਿਕਲਣ ਗਿਆ ਸਾਡਾ ਸ਼ਹੀਦਾਂ ਦਾ ਸਾਡਾ ਵਿਰਸਾ ਸਾਡਾ ਮਾਈ ਭਾਗੋ ਜੀ ਦਾ ਜਿਹੜਾ ਜਿਹੜਾ ਉਹਨਾਂ ਦਾ ਇਤਿਹਾਸ ਤੇ ਨਾਲ ਪੰਜਾਬ ਦਾ ਕਲਚਰ ਉਹ ਚਾਕੀਆਂ ਜਿਹੜੀਆਂ ਨੇ ਬਕਾਇਦਾ ਤੌਰ ਤੇ 26 ਜਨਵਰੀ ਨੂੰ ਦਿਖਾਈ ਜਾਣਗੀਆਂ ਤੇ 26 ਜਨਵਰੀ ਤੋਂ ਬਾਅਦ ਉਹਨਾਂ ਚਾਕੀਆਂ ਨੂੰ ਅਲੱਗ-ਅਲੱਗ ਸ਼ਹਿਰਾਂ 'ਚ ਤੇ ਪਿੰਡਾਂ 'ਚ ਵੀ ਉਹ ਕਰ ਹੋ ਕਰ ਲਾਂਗੇ ਉਹ ਤਾਂ ਅਸੀਂ ਫਿਲਹਾਲ ਸਕੀਮ ਲਾਗੂ ਕਰ ਰਹੇ ਹਾਂ ਤੇ ਉਹ ਪ੍ਰਾਈਜ਼ ਮਨੀ ਵੀ ਉਹਦੇ ਵਿੱਚ ਡਿਕਲੇਅਰ ਕਰਾਂਗੇ ਸਰ ਦੇਖੋ 26 ਜਨਵਰੀ ਨੂੰ ਇੱਕ ਹੋਰ ਤੁਹਾਨੂੰ ਬਹੁਤ ਮਤਲਬ ਅਹਿਮ ਜਾਣਕਾਰੀ ਦੇ ਦੇਣਾ 26 ਜਨਵਰੀ ਤੋਂ ਬਾਅਦ ਜਨ ਕੇ ਪਰਸੋਂ ਤੋਂ ਪੰਜਾਬ ਦੇ ਸਾਰੇ ਸਬ ਡਿਵੀਜ਼ਨਲ ਡਿਵੀਜ਼ਨਲ ਤੇ ਡਿਸਟ੍ਰਿਕਟ ਹਸਪੀਟਲ ਜਿੰਨੇ ਵੀ ਉਹਨਾਂ ਦੇ ਵਿੱਚ ਦਵਾਈਆਂ ਜਿਹੜੀਆਂ ਨੇ ਕੋਈ ਵੀ ਦਵਾਈ ਹੋਵੇ ਸਾਰੀਆਂ ਦਵਾਈਆਂ ਹਸਪਤਾਲਾਂ ਦੇ ਅੰਦਰੋਂ ਹੀ ਮਿਲਣਗੀਆਂ ਕੋਈ ਵੀ ਡਾਕਟਰ ਬਾਹਰਲੀ ਦਵਾਈ ਨਹੀਂ ਲਿਖ ਸਕੂਗਾ ਜੇ ਲਿਖ ਸਕਦਾ ਹੈ ਕਿ ਉਹਦੇ ਕੋਲ ਹੈ ਨਹੀਂ ਬਾਰੋਂ ਦਵਾਈ ਮੰਗੋਣੀ ਪੈ ਰਹੀ ਐ ਡਾਕਟਰ ਆਪ ਬਾਹਰੋਂ ਲੈ ਕੇ ਆਵੇ ਮਰੀਜ਼ ਬਾਹਰ ਨਹੀਂ ਜਾਊਗਾ ਹਸਪਤਾਲ ਦੇ ਕਿਉਂਕਿ ਲੋਟੋ ਉਧੇ ਸ਼ੁਰੂ ਹੁੰਦੀ ਹੈ ਜਦੋਂ ਮਰੀਜ਼ ਬਾਹਰ ਨਿਕਲ ਜਾਂਦਾ ਹਸਪਤਾਲ ਚ ਤੇ ਤੇ ਸਾਰੇ ਹਸਪਤਾਲਾਂ ਚ ਐਕਸਰੇ ਤੇ ਤੇ ਅਲਟਰਾਸਾਉਂ ਇਹ ਜਿਹੜੀਆਂ ਫੈਸਿਲਟੀਆਂ ਨੇ ਉਹ ਹਸਪਤਾਲ ਦੇ ਅੰਦਰ ਮਿਲਣਗੀਆਂ ਕਈ ਜਗ੍ਹਾ ਤੇ ਜੇ ਨਹੀਂ ਮਸ਼ੀਨ ਹੈਗੀ ਅਸੀਂ ਬਾਹਰੋਂ ਪ੍ਰਾਈਵੇਟ ਚੋਂ ਐਕਸਰੇ ਕਰਵਾ ਕੇ ਵੀ ਅਸੀਂ ਪੇ ਕਰਾਂਗੇ ਗਵਰਨਮੈਂਟ ਪੇ ਕਰੂਗੀ ਤਾਕਿ ਇਸ ਕਰਕੇ ਨਾ ਕੋਈ ਇਲਾਜ ਰੁਕਿਆ ਰਹੇ ਕਿ ਐਕਸਰੇ ਨਹੀਂ ਹੋਇਆ ਟਾਈਮ ਤੇ ਜਾਂ ਅਲਟਰਾਸਾਉਂਡ ਨਹੀਂ ਹੋਇਆ ਟਾਈਮ ਤੇ ਸੋ ਇਹ ਸਾਰਾ ਸਰਕਾਰ ਨੇ ਹੈਲਥ ਦੇ ਆਪਣੇ ਪ੍ਰੋਗਰਾਮ ਦੇ ਵਿੱਚ ਪਾਉਣ ਤੋਂ 26 ਜਨਵਰੀ ਨੂੰ ਦੀ ਰਸਮੀ ਤੌਰ ਤੇ ਹੋ ਜੂਗੀ ਅੱਜ ਮੈਂ ਤੁਹਾਨੂੰ ਗੈਰੰਟਿਸ ਵੀ ਤੌਰ ਤੇ ਦੱਸਦਾ ਨਹੀਂ ਆ ਰਹੇ ਉਹ ਤਾਂ ਫਿਰ ਆਰ ਡੀ ਐਫ ਤੇ ਫਿਰ ਆਰ ਡੀ ਐਫ ਤੇ ਵੀ ਰੁਕੇ ਪਏ ਨੇ ਉਹ ਤਾਂ ਜੀਐਸਟੀ ਦੇ ਵੀਰ ਰੋਕ ਲੈਂਦੇ ਨੇ ਜੀ ਉਹ ਤਾਂ ਉਹ ਤਾਂ ਮਤਲਬ ਕਦੇ ਕਹਿੰਦੇ ਨੇ ਇਹਦੇ ਚ ਤੁਹਾਨੂੰ 200 200 ਕਰੋੜ ਘੱਟ ਦੇਵਾਂਗੇ ਉਹ ਤਾਂ ਇਸੇ ਕੰਮ ਤੇ ਲੱਗੇ ਹੋਏ ਨੇ ਪੰਜਾਬ ਨੂੰ ਅਸੀਂ ਆਪਦੇ ਪੈਰਾਂ 'ਚ ਸਿਰ ਕਰਨਾ ਹੈ ਅਸੀਂ ਉਧਰ ਥੋੜੀ ਦੇਖੀਏ ਨਾ ਕੱਲਾ ਦਿੱਲੀ ਵਾਲੀ ਕੇ ਲਿਓ ਜੀ ਲਿਓ ਜੀ ਸੋ ਪੰਜਾਬ ਇੰਨਾ ਹੈਗਾ ਕਾਬਲ ਕਿ ਪੈਰਾਂ 'ਚ ਸਿਰ ਖੜਾ ਹੋ ਕੇ ਕਿਉਂਕਿ ਪੰਜਾਬ ਤਾਂ ਫੂਟਬਾਲ ਹੈ ਦੇਸ਼ ਦੀ 182 ਲੱਖ ਮੀਟ੍ਰਿਕ ਟਨ ਅਸੀਂ ਚੋਣਾ ਜਿਹੜਾ ਚਾਵਲ ਪੈਦਾ ਕਰਕੇ ਦਿੰਨੇ ਆ ਉਹਨਾਂ ਨੂੰ दाना ਅਸੀਂ ਪੈਦਾ ਕਰਕੇ ਦਿੰਨੇ ਆ ਮੱਕੀ ਅਸੀਂ ਪੈਦਾ ਕਰਕੇ ਦਿੰਨੇ ਆ ਗੰਨਾ ਅਸੀਂ ਪੈਦਾ ਕਰਕੇ ਦਿੰਨੇ ਆ ਤੇ ਗੰਨੇ ਵਾਲੀ ਜਿਹੜਾ ਰੇਟ ਦਾ ਜਿਹੜਾ ਵਧਾਇਆ ਸੀਗਾ ਉਹਨੂੰ ਵੀ ਕੈਬਨਿਟ ਦੀ ਅੱਜ ਰਸਮੀ ਮਨਜ਼ੂਰੀ ਮਿਲ ਗਈ ਜਿਹੜਾ ਗੰਨੇ ਦਾ ਰੇਟ ਜਿਹੜਾ 399 ਰੁਪਏ ਕੀਤਾ ਸੀਗਾ ਉਹ ਨੋਟੀਫਿਕੇਸ਼ਨ ਜਿਹੜਾ ਜਾਰੀ ਕੈਬਨਿਟ ਵੱਲੋਂ ਹੋ ਗਿਆ ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਅਹਿਮ ਫੈਸਲੇ ਆ ਰਹੇ ਨੇ ਤੇ ਇੱਕ ਪੀਰ ਯਾਤਰਾ ਸਕੀਮ ਦੇ ਵਿੱਚ ਸਾਨੂੰ ਥੋੜਾ ਜਿਹਾ ਖੁਸ਼ਖਬਰੀ ਇਹ ਮਿਲਿਆ ਕਿ ਰੇਲਵੇ ਸਾਨੂੰ ਇੰਜਨ ਦੇਣ ਨੂੰ ਤਿਆਰ ਹੋ ਗਿਆ ਤਿਆਰ ਹੋ ਗਿਆ ਤੇ ਅਸੀਂ ਕਹਾਂ ਚਲੋ ਜੇ ਟਾਈਮ ਤੇ ਮੰਨਦੇ ਨੇ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤੁਹਾਨੂੰ ਭੁੱਲਿਆ ਨਹੀਂ ਕਹਿੰਦੇ ਚਲੋ ਇਹ ਤਾਂ ਦੁਪਹਿਰ ਹੀ ਆਉਣ ਨੂੰ ਫਿਰਦੇ ਤਾਂ ਕੋਈ ਗੱਲ ਨਹੀਂ ਅੱਜ ਤਾਂ ਸ਼ਾਮ ਹੋਈ ਨਹੀਂ ਸੀ ਨਹੀਂ ਇੰਜ ਇਦਾਂ ਕਹਿ ਦਿੱਤੀ ਵੀ ਨਹੀਂ ਸਰ ਸਰ ਆਮ ਆਦੀ ਪਾਰਟੀ ਜਾਤੀਵਾਦੀ ਰਾਜਨੀਤੀ ਨਹੀਂ ਕਰਦੀ ਆਮ ਆਦੀ ਪਾਰਟੀ ਕਦੇ ਐ ਨਹੀਂ ਕਰਦੀ ਕਿ ਉਹਨਾਂ ਨੇ ਐ ਕਰ ਜਿਹਨੇ ਜਾਣਾ ਚਾਹੋ ਜੀਦਾ ਮੈਂ ਤਾਂ ਕਹਿੰਨਾ ਜਿਹਨੂੰ ਪਿੱਪਲ ਨੂੰ ਜਾਂ ਨਿੰਮ ਨੂੰ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਮੈਨੂੰ ਕੋਈ ਹੱਕ ਨਹੀਂ ਇਹ ਕਹਿਣ ਦਾ ਕਿ ਤੇਰੇ ਪਿੱਪਲ ਤੇ ਨਿੰਮ ਨਾਲੋਂ ਮੇਰੀ ਥਾਲੀ ਤੇ ਮੇਰੀ ਬੇਰੀ ਚੰਗੀ ਹੈ ਇਹ ਆਪਣੀ ਆਪਣੀ ਆਸਥਾ ਹੈ ਜਾਓ ਹੁਣ ਜਾਇਓ ਹੁਣ ਮਤਲਬ ਲਾਈਵ ਟੈਲੀਕਾਸਟ ਅੱਜ ਕੱਲ ਇੱਥੇ ਦੇਖ ਲਓ ਲਾਈਵ ਟੈਲੀਕਾਸਟ ਕੇ ਲੀਏ ਆਪ ਚੁੱਟੀ ਥੋੜੀ ਜ਼ਰੂਰੀ ਹੈ ਠੀਕ ਹੈ ਨਾ ਪਹਿਲਾਂ ਹੀ ਬਹੁਤ ਛੁੱਟੀਆਂ ਸੀ ਬੱਚਿਆਂ ਨੂੰ ਕਰ ਚੁੱਕੇ ਆ ਔਨਲਾਈਨ ਕਰ ਕਰਕੇ ਉਹਨਾਂ ਦਾ ਟਾਈਮ ਹੋ ਰਿਹਾ ਠੰਡ ਕਰਕੇ 20 ਜਨਵਰੀ ਤੱਕ ਵੈਸੀ ਛੁੱਟੀਆਂ ਸੀ ਸੋ ਸਾਡੀ ਕੋਈ ਇਦਾਂ ਤੇ ਨਹੀਂ ਕਿ ਅਸੀਂ ਇਸ ਤਰ੍ਹਾਂ ਦੀ ਛੁੱਟੀ ਨਹੀਂ ਕਰਦੇ ਉਸ ਤਰ੍ਹਾਂ ਨਹੀਂ ਸਾਡਾ ਕੰਮ ਹੈ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ ਪੰਜਾਬ ਦੀ ਸੋਸ਼ਲ ਪਾਉਂਟਿੰਗ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਟਰੋਂਗ ਹੈ ਅਕਾਲੀ ਦਲ ਅੱਜ ਕੱਲ ਕੀ ਕਹਿ ਰਿਹਾ ਹੈ ਇੱਕੋ ਗੱਲ ਤੇ ਜੋ ਰੱਖੇ ਤ੍ਰਿਪਾਟੀ ਪੰਥ ਦੀ ਪਾਰਟੀ ਪੰਥ ਹੋਦੂ ਯਾਰ ਹੁੰਦਾ ਜਦੋਂ ਹਾਰ ਜਾਂਦੇ ਨੇ ਪੰਥ ਪੰਥ ਗਿਆ ਤੇ ਵਾਚਾ ਮੇਰੇ ਵਿਰੁੱਧ ਦੇ ਹੀ ਜਾਣਗੇ ਫਤਵੇ ਇੱਥੇ ਐ ਕਰਤਾ ਇੱਥੇ ਐ ਕਰਤਾ ਕਮਾਲ ਹੈ ਤੁਸੀਂ ਤੁਸੀਂ ਧਰਮ ਨੂੰ ਆਪਣੇ ਮੁਠੀ ਚ ਲਿਆ ਹੋਇਆ ਸੋ ਲੋਕ ਸਭ ਸਮਝਦੇ ਨੇ ਕਿ ਜਿਹੜੀ ਤੱਕੜੀ ਚਿੱਟਾ ਤੋਲਦੀ ਹੋਵੇ ਔਰ ਜਿਹੜੀ ਤੱਕੜੀ ਚ ਵੱਟੇ ਸਮਗਲੇ ਰਾਂ ਨਹੀਂ ਪਾਏ ਹੋ ਨਾ ਉਹ ਤੱਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ ਜਿਹੜੇ ਬਾਬੇ ਨਾਨਕ ਦੀ ਬਾਣੀ ਰੋਲੀ ਹੈ ਨਾ ਤੇ ਉਹ ਬਾਬਾ ਨਾਨਕ ਇਹ ਜੀ ਹੱਥਾਂ 'ਚ ਤੱਕੜੀ ਨਹੀਂ ਦਿੰਦਾ ਇਹਦੀ ਤਾਂ ਕਾਰਵਾਈ ਕਰਨੀ ਚਾਹੀਦੀ ਹੈ ਇਹਦੇ ਬਾਰੇ ਤਾਂ ਬੋਲਦੇ ਨਹੀਂ ਹੈਗੇ ਨਾ ਐਸਪੀਸੀ ਬੋਲੇ ਨਾਲ ਅਕਾਲ ਤਖਤ ਦੇ ਸਭ ਦੇ ਜਾਈਦਾ ਬੋਲਣ ਕਿ ਬਾਬੇ ਨਾਨਕ ਦੀ ਤੱਕੜੀ ਕਿਉਂ ਹੈ ਕੱਲ ਨੂੰ ਕਾਂਗਰਸ ਕਹਿ ਦਊਗੀ ਸਾਡਾ ਤਾਂ ਪੰਜਾ ਉਹੀ ਹੈ ਜਿਹਦੇ ਨਾਲ ਬਾਬੇ ਨਾਨਕ ਨੇ ਪਹਾੜ ਰੋਕਿਆ ਸੀ ਪਰਸੋਂ ਨੂੰ ਬੀਐਸਪੀ ਕਹਿ ਦਊਗੀ ਮੇਰੇ ਕੋਲ ਤਾਂ ਗਣੇਸ਼ ਹੈ ਜਿਹੜਾ ਹਾਥੀਆ ਚੋਣਸ਼ਾਨ ਹੈ ਐਂ ਧਰਮ ਨਾਲ ਤੁਸੀਂ ਕਿਉਂ ਪੋਲੀਟਿਕਲ ਚੋਣਸ਼ਾਨ ਨੂੰ ਜੋੜ ਰਹੇ ਹੋ ਵੀ ਉਹਦੋ ਨਹੀਂ ਬੋਲਦੇ ਜੀ ਕਿਉਂਕਿ ਵਲੰਟੀਅਰ ਨੇ ਉਹਨਾਂ ਦੇ ਹੋ ਸੋ ਸੱਚੇ ਦਿਲੋਂ ਸਭ ਨੂੰ ਅੱਗੇ ਲੈ ਕੇ ਜਾਣਾ ਹੈ ਸਾਰੇ ਧਰਮਾਂ ਨੂੰ ਅੱਗੇ ਲੈ ਕੇ ਜਾਣਾ ਹੈ ਮੈਂ ਬਾਰ ਬਾਰ ਕਹਿਣਾ ਕਿ ਪੰਜਾਬ ਦੀ ਧਰਤੀ ਬਹੁਤ ਉਪਜਾਊ ਧਰਤੀ ਹੈ ਜਿਹੜਾ ਮਰਜੀ ਬੀਜ ਬੀਜ ਦੋ ਉੱਗ ਜੂਗਾ ਪਰ ਨਫ਼ਰਤ ਦਾ ਬੀਜ ਇੱਥੇ ਉਗਦਾ ਨਹੀਂ ਹੈਗਾ ਸੋ ਇਸ ਕਰਕੇ ਸਾਡੇ ਲਈ ਸਾਰੇ ਇੱਕੋ ਜਿਹੇ ਨੇ ਸਾਰਿਆਂ ਨੂੰ ਇਕੱਠਿਆਂ ਨੂੰ ਲੈ ਕੇ ਸਾਡੇ 3.5 ਕਰੋੜ ਪੰਜਾਬੀਆਂ ਨੇ ਤਰੱਕੀ ਕਰਨੀ ਹੈ ਨਾ ਕਿ ਅਸੀਂ ਕੋਈ ਕੋਈ ਆਈ ਨੂੰ ਆਇਆ ਕਹਤਾ ਉਹਨੇ ਉਹ ਕਹਤਾ ਉਹਨੇ ਆਇਆ ਕਿਉਂ ਨਹੀਂ ਕਹਾਂ ਉਹਨੇ ਬਾਕੀ ਸਾਰੇ ਕੁਰਸੀਆਂ ਦੀ ਦੌੜ 'ਚ ਲੱਗੇ ਹੋਏ ਨੇ ਕੋਈ ਕਹਿੰਦਾ ਇਹਨੇ ਮੈਨੂੰ ਪੁੱਛੇ ਬਣਾ ਰੈਲੀ ਕਰ ਲਈ ਕੋਈ ਕਹਿੰਦਾ ਇਹਨੇ ਮੇਰੀ ਫੋਟੋ ਨਹੀਂ ਲਾਈ ਕੋਈ ਕਹਿੰਦਾ ਇਹਨੇ ਪਰ ਆਹ ਕੋਈ ਨਹੀਂ ਪੁੱਛਦਾ ਵੀ ਪੰਜਾਬ ਸਰਕਾਰ ਨੇ ਫਰਮਲ ਪਲਾਂਟ ਵੀ ਖਰੀਦ ਲਿਆ ਉਹਦੀਆਂ ਵੀ ਚਾਬੀਆਂ ਜਦੋਂ ਜਦੋਂ ਚਾਬੀਆਂ ਸਾਡੇ ਕੋਲ ਆ ਗਈਆਂ ਚਾਬੀਆਂ ਤਾਂ ਆ ਗਈਆਂ ਜਦੋਂ ਫਾਰਮਲੀ ਤੌਰ ਤੇ ਸੀ ਉੱਥੇ ਗਏ ਤਾਂ ਉਦੋਂ ਪੁੱਛਾਂਗੇ ਉਹਨਾਂ ਨੂੰ ਜਿਹੜੇ ਕਹਿੰਦੇ 6000 ਕਰੋੜ ਦਾ ਕਰਜ਼ਾ ਸੀ ਤੇ ਇਹ ਵੀ ਦੇਣਾ ਪਊਗਾ ਕਮੋ ਨੇ ਯਾਰ ਕਿਹੜਾ ਕਰਜ਼ਾ ਸੀ ਜੋ 1300 1300 ਕਰੋੜ ਰੁਪਇਆ ਕੈਪੀਟਲ ਅਨਾਉਂਸ ਕਰਤੀ ਤਾਂ ਅਸੀਂ 1080 ਚ ਖਰੀਦ ਲਿਆ ਤਾਂ ਕਰਜ਼ਾ ਕਹਦਾ ਜੀ ਇਹ ਕੋਈ ਮੁਕਸਰ ਵਾਲੀ ਮੰਡੀ ਤੋਂ ਮੱਝ ਥੋੜੀ ਖਰੀਦੀ ਹੈ ਕੇਂਦਰ ਸਰਕਾਰ ਦੀਆਂ ਪ੍ਰਵਾਨਗੀਆਂ ਨਾਲ ਖਰੀਦਿਆ ਗਿਆ ਥਰਮਲ ਪਲਾਂਟ ਤੇ ਅਸੀਂ ਇੰਨੇ ਕੱਚੇ ਸਮਝਣ ਲੱਗੇ ਸਾਨੂੰ ਤੁਸੀਂ ਕਿ ਸਾਨੂੰ ਖਰੀਦਣਾ ਨਹੀਂ ਆਉਂਦਾ ਤੇ ਤੁਸੀਂ ਆਪ ਤਾਂ ਫਿਰ ਜਦੋਂ ਬਿਜਲੀ ਮੰਤਰਾਲਾ ਮਿਲਦਾ ਸੀ ਆਪ ਤਾਂ ਲਿਆ ਨਹੀਂ ਹੈਗਾ ਉਦੋਂ ਉਦੋਂ ਲੈ ਕੇ ਖਰੀਦ ਲੈਂਦੇ ਨਾ ਉਦੋਂ ਹਾਂ ਮੈਂ ਆਪ ਕੋਈ ਜੈਂਬਰ ਲੈਣੀ ਨਹੀਂ ਕਿਸੇ ਨੂੰ ਕੰਮ ਨਹੀਂ ਕਰਨ ਦੇਣਾ ਇਹ ਨਹੀਂ ਚੱਲਦਾ ਸੋ ہاں جی کون کون ملے سکے جی وہ کون ہے جی ایم ایل اے ہے ایم ایل اے ہے یا کالی دل تک کوئی عہدہ رکھی ہے جی اور کون ہے جی تیجی بار آ رہے ہیں نا ਮਹਾਲਾ ਤੁਸੀਂ ਐਡੀ ਵਧੀਆ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਪੰਜਾਬ ਦੇ ਲੋਕਾਂ ਦੀ ਸਫਲਤਾ ਦੀ ਤੁਸੀਂ ਫੇਲ ਬੰਦਿਆਂ ਦੇ ਨਾਂ ਲਈ ਜਾਨੇ ਹੋ ਇਹਨਾਂ ਦੇ ਕਹਿਣ ਨਾਲ ਥੋੜੀ ਚੱਲੂਗਾ ਪੀਜੇ ਦੇ ਦਿਨ ਉੱਥੇ ਜਾ ਵੜਦੇ ਨੇ ਗਵਰਨਰ ਕੋਲੇ ਮਾਨਸਤ ਮਾਨਸਤ ਸਾਰਾ ਦਾਨੀ ਚੰਗੀ ਗੱਲ ਮੇਰਾ ਲਾਈਵ ਹੋ ਗਿਆ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪੰਜਾਬ ਨੇ ਆਪ ਬੋਲੇ ਇਸ ਤਰ੍ਹਾਂ ਇਸ ਤਰ੍ਹਾਂ ਸਾਰਾ ਦਾਨੀ ਮੇਰਾ ਲਾਈਵ ਹੋ ਗਿਆ ਹੈ ਤਾਂ 14 ਕਰ ਲਓ ਮੈਨੂੰ ਤਾਂ ਕਲੀਅਰ ਹੈ ਕਿ ਕਾਂਗਰਸ ਦੇ ساتھ ਨਹੀਂ ਜਾਣਾ ਨਹੀਂ ਜਾ ਰਹੇ ਦੇਖੋ ਦੇਖੋ ਤੁਸੀਂ ਇੱਕ ਕੱਲ ਇਸ ਕੱਲ ਤੋਂ ਤਾਂ ਖੁਸ਼ ਹੋਵੋਗੇ ਨਾ ਇਸ ਤੋਂ ਪਹਿਲਾਂ ਜਿਹੜੇ ਮੁੱਖ ਮੰਤਰੀ ਸੀ 5 ਸਾਲਾਂ ਚ ਇੱਕ ਜਾਂ ਦੋ ਵਾਰੀ ਤੁਹਾਨੂੰ ਮਿਲੇ ਨੇ ਹੁਣ ਜਿੰਨੇ ਜਿਹੜੇ ਤੁਹਾਡੇ ਸਵਾਲ ਨਹੀਂ ਖਤਮ ਹੁੰਦੇ ਮੈਂ ਉੱਠਦਾ ਨਹੀਂ ਇਹਦਾ ਮਤਲਬ ਸੱਚੇ ਆ ਦਿਲ ਤੋਂ ਸੱਚੇ ਕਿਸੇ ਸਵਾਲ ਤੋਂ ਭਜਦੇ ਨਹੀਂ ਅੱਜ ਇੰਨੀਆਂ ਘੇਟ ਲੈਣਾ ਬਹੁਤ ਨਹੀਂ ਬਾਕੀ ਕੱਲ ਪਰਸੋਂ ਛਾਪ ਲਿਓ ਨਾ ਜਿਵੇਂ ਅਸੀਂ ਆਪਣੇ ਆਪਣੇ ਜਿਹੜੇ ਲੋਕ ਸਭਾ ਦੇ 13 13 ਸੀਟਾਂ ਦੇ ਜਿਹੜੇ ਸਾਡੇ ਵਲੰਟੀਅਰ ਨੇ ਜਾਂ ਜਿਹੜੇ ਸਾਡੇ ਉਹ ਉਮੀਦਵਾਰ ਹੋ ਸਕਦੇ ਨੇ ਉਹਨਾਂ ਬਾਰੇ ਅਸੀਂ ਡਿਸਕਸ ਕੀਤਾ ਲਗਭਗ 40 ਕਦੇ ਨਾਂ ਨੇੜੇ-ਤੇੜੇ ਨਾਮ ਹਰ ਕੰਸਟੀਟਿਊਐਂਟ ਤੋਂ ਤਿੰਨ-ਤਿੰਨ ਕਈਆਂ ਤੋਂ ਚਾਰ ਵੀ ਨੇ ਕਈਆਂ ਤੋਂ ਇੱਕ ਵੀ ਹੈ ਜਿਵੇਂ ਜਲੰਧਰ ਆ ਉਹ ਤਾਂ ਸਿਟਿੰਗ ਹੈ ਸਾਡਾ ਸੋ ਅਸੀਂ 40 ਦੇ 40 ਕਰੀਬ ਦੇ ਨਾਮ ਅਸੀਂ ਰੱਖੇ ਨੇ ਉਸ ਤੋਂ ਬਾਅਦ ਫਿਰ ਅੱਗੇ ਸਰਵੇ ਕਰਾਵਾਂਗੇ ਹੋਰ ਸਰਵੇ ਅਵੇਲੇਬਲ ਹੋਣਗੇ ਉਸ ਤੋਂ ਬਾਅਦ ਜੋ ਵੀ ਵਿਨਿੰਗ ਕ੍ਰਾਈਟੇਰੀਆ ਰੱਖਿਆ ਅਸੀਂ ਪੰਜਾਬ ਨੂੰ ਜਿਤਾਉਣਾ ਹੈ ਅਸੀਂ ਪੰਜਾਬ ਨੂੰ ਦੇਸ਼ ਦਾ ਸਭ ਤੋਂ ਮੋਹਰੀ ਸੂਬਾ ਬਣਾਉਣਾ ਹੈ ਪੰਜਾਬ ਬਣੂਗਾ ਹੀਰੋ era 0.